ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਕੌਣੀ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਡੇਢ ਕੁ ਮਹੀਨੇ ਦੀ ਵੈੜ ਆ ਜਿਹੜੀ ਕਿ ਸੂਈ ਸਵਾਈ ਆ, ਉਹ ਵਿਕਾਊ ਆ, ਚੰਗੇ ਦੁੱਧ ਰਿਕਾਰਡ ਵਾਲੀ ਆ। ਤੇ ਦੋਸਤੋ, ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਵੇਚਣ ਦਾ ਜਿਹੜਾ ਕਾਰਨ ਆ ਉਹ ਬਾਈ ਜੀ ਨੇ ਆਫ ਕੈਮਰਾ ਦੱਸਤਾ ਸੀ ਵੀ ਅੱਜ ਕੱਲ੍ਹ ਜਿਹੜੇ ਮਜ਼ਦੂਰ ਆ ਉਹ ਬਹੁਤ ਘੱਟ ਮਿਲਦੇ ਆ ਤੇ ਬੰਦਿਆਂ ਦੀ ਕਮੀ ਆ, ਇਸ ਕਰਕੇ ਜਿਵੇਂ ਜਿਵੇਂ ਇਹ ਗਾਈਆਂ ਸੂਣ ਦੇ ਨੇੜੇ ਤਿਆਰ ਹੋਈਆਂ ਗਈਆਂ ਤੇ ਉਸੇ ਤਰ੍ਹਾਂ ਇਹ ਸੇਲ ਕਰਦੇ ਜਾਵਾਂਗੇ। ਤੇ ਲੈਂਦੇ ਹਾਂ ਡਿਟੇਲ ਫਿਰ ਬਾਈ ਜੀ ਤੋਂ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਗੁਰਲਾਬ ਸਿੰਘ ਹੈ ਜੀ, ਪਿੰਡ ਕੌਣੀ ਹੈ ਜੀ।
ਠੀਕ ਹੈ ਬਾਈ ਜੀ, ਆਪਣਾ ਨੰਬਰ ਦੇ ਦਿਓ, ਮੋਬਾਈਲ ਨੰਬਰ।
ਅਠਾਨਵੇਂ ਪੰਜ ਸੌ ਉਨਾਹਠ ਡਬਲ ਜ਼ੀਰੋ ਛੇ ਸੌ ਡਬਲ ਜ਼ੀਰੋ ਛੇ ਸੌ ਬਾਨਵੇਂ।
ਅਠਾਨਵੇਂ ਪੰਜ ਸੌ ਉਨਾਹਠ ਡਬਲ ਜ਼ੀਰੋ ਛੇ ਸੌ ਬਾਨਵੇਂ।
ਹਾਂਜੀ।
ਤੇ ਆਪਣਾ ਫਿਰ ਦੁੱਧ ਦਾ ਕੰਮ ਹੈ ਕਿ ਬਾਈ ਜੀ?
ਨਹੀਂ ਨਹੀਂ, ਦੁੱਧ ਦਾ ਕੰਮ ਹੈ ਜੀ ਆਪਣਾ।
ਠੀਕ ਹੈ ਜੀ। ਤੇ ਇਹ ਗਾਂ ਕਿਵੇਂ ਹੈ, ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਬਾਈ ਜੀ ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ ਤੇ ਮਗਰ ਇਹਦੇ ਵੱਛੀ ਹੈ ਜੀ।
ਠੀਕ ਹੈ। ਤੇ ਮਗਰ ਵੱਛੀ ਹੈ ਜੀ?
ਹਾਂਜੀ ਹਾਂਜੀ ਹਾਂਜੀ, ਮਗਰਲੇ ਪਾਸੇ ਖੜੀ ਹੈ ਜੀ।
ਹੈਗੀ ਹੈ ਵੱਛੀ? ਠੀਕ ਆ, ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਤੇ ਦੁੱਧ ਕਿੰਨਾ ਕੁ ਆ ਬਾਈ ਥੱਲੇ?
ਦੁੱਧ ਬਾਈ ਜੀ ਵੇਖੋ ਹੈ ਤਾਂ ਹੁਣ ਤਾਂ ਇਹ ਵੀਹ ਲੀਟਰ ਦੇਈ ਜਾਂਦੀ ਹੈ, ਬਾਕੀ ਸੇਵਾ ਦਾ ਦੁੱਧ ਹੈ ਜੀ। ਮੇਰਾ ਬੰਦਾ ਭੱਜ ਗਿਆ।
ਇਸ ਟਾਈਮ ਵੀਹ ਲੀਟਰ ਹੈਗਾ।
ਹੈਗਾ ਜੀ, ਹੈਗਾ।
ਤੇ ਸੱਜਰ ਜਦੋਂ ਜਮਾਂ ਸੂਈ ਸੀ ਉਦੋਂ ਵੀਹ ਤੋਂ ਪਲੱਸ ਸੀਗਾ?
ਉਦੋਂ ਮੰਨ ਕੇ ਹਾਂਜੀ ਹਾਂ, ਵੀਹ ਤੋਂ ਪਲੱਸ ਸੀਗਾ ਜੀ।
ਵੀਹ ਤੋਂ ਪਲੱਸ ਸੀਗਾ। ਠੀਕ ਆ। ਤੇ ਕਿੰਨਾ ਕੁ ਚਿਰ ਹੋ ਗਿਆ, ਡੇਢ ਮਹੀਨਾ ਹੋ ਗਿਆ ਸੂਈ ਨੂੰ?
ਹਾਂ, ਡੇਢ ਮਹੀਨਾ ਹੋ ਗਿਆ ਜੀ ਸੂਈ ਨੂੰ।
ਦੂਜਾ ਸੂਆ ਸੂਣਾ ਬਾਈ ਨੇ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਬਹੁਤ ਚੰਗੀ ਵੈੜ ਆ, ਨੈਣ ਨਕਸ਼ ਤੁਹਾਨੂੰ ਦਿਖਾ ਦਿੰਨੇ ਆ। ਥਣ ਹਵਾਨਾ ਬਿਲਕੁਲ ਓਕੇ ਆ। ਮਿਲਕ ਵੇਨ ਨਹੀਂ ਨਜ਼ਰ ਮਾਰ ਲਓ ਦੋਸਤੋ, ਬਹੁਤ ਵਧੀਆ ਮੋਟੀ ਆ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ। ਦੇਖ ਸਕਦੇ ਹੋ ਤੁਸੀਂ, ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਦੋਸਤੋ ਜੱਜਮੈਂਟ ਕਰਾਵਾਂਗੇ, ਉਸ ਤੋਂ ਬਾਅਦ ਤੋੜ ਕੇ ਦਿਖਾਵਾਂਗੇ। ਦੇਖ ਸਕਦੇ ਹੋ ਪੂਰਾ ਗੁੰਦਿਆ ਪਿਆ ਹਵਾਨਾ। ਦੂਜੇ ਪਾਸੇ ਤੋਂ ਬਿਲਕੁਲ ਸੇਮ ਸਾਈਜ਼ ਆ ਨਾੜਾਂ, ਇਧਰਲੇ ਪਾਸੇ ਵੀ ਤੁਸੀਂ ਕੱਲੀਆਂ ਕੱਲੀਆਂ ਗਿਣ ਸਕਦੇ ਹੋ ਹਵਾਨੇ ਦੇ। ਕੱਦ ਕਾਠ ਦੋਸਤੋ ਬਹੁਤ ਆ, ਦੇਖ ਸਕਦੇ ਹੋ ਤੁਸੀਂ। ਸ਼ਾਨਦਾਰ ਵੈੜ ਆ, ਰਾਜੀ ਪਲੀ ਚੰਗੀ ਆ, ਪਰ ਕਾਰਨ ਬਾਈ ਨੇ ਦੱਸਤਾ ਵੀ ਬੰਦਾ ਨਾ ਮਿਲਣ ਕਾਰਨ ਇਹ ਵੇਚਣੀਆਂ ਪੈ ਰਹੀਆਂ ਹੁਣ। ਬਾਕੀ ਵੀ ਵਹਿੜਾਂ ਦੋਸਤੋ ਜਿਵੇਂ ਜਿਵੇਂ ਤਿਆਰ ਹੋਣਗੀਆਂ ਇਹ ਇਹਨਾਂ ਨੇ ਸੇਲ ਕਰ ਦੇਣੀਆਂ। ਤੇ ਫਿਲਹਾਲ ਇਹ ਵਿਕਾਊ ਆ, ਇਹਦੀ ਤੁਹਾਨੂੰ ਵੱਛੀ ਵੀ ਦਿਖਾਵਾਂਗੇ ਤੇ ਤੋਰ ਕੇ ਤੁਹਾਨੂੰ ਪਹਿਲਾਂ ਦਿਖਾ ਦਈਏ। ਲਓ ਵੀ ਥੋੜੀ ਜਿਹੀ ਮਸਤੀ ਪਈ ਆ, ਇਸ ਕਰਕੇ ਤੁਰ ਕੇ ਨਹੀਂ ਦਿਖਾ ਰਹੀ।
ਜਿੰਨਾ ਕੁ ਵੀ ਹੋ ਸਕਿਆ ਦੋਸਤੋ ਤੁਹਾਨੂੰ ਤੋਰ ਕੇ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ। ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਆ, ਪਿੱਠ ਪੁੜਾ ਚੰਗਾ ਤੇ ਇਹ ਥੋੜੀ ਜਿਹੀ ਨਾ ਮਸਤੀ ਪਈ ਅੱਜ, ਕਦੇ ਖੋਲਿਆ ਨਹੀਂ ਨਾ ਪਸ਼ੂ, ਇਸ ਕਰਕੇ ਥੋੜਾ ਭੱਜਾ ਨੱਸੀ ਕਰਦੀ ਸੀਗੀ ਤੇ ਤੋਰ ਕੇ ਤੁਹਾਨੂੰ ਦਿਖਾਤੀ ਹੈ ਦੋਸਤੋ। ਬੰਨ ਦਿਓ ਜੀ। ਲਓ ਵੀ ਮਿੱਤਰੋ, ਬਹੁਤ ਹੀ ਜ਼ਿਆਦਾ ਸ਼ਾਨਦਾਰ ਥਣ ਹਵਾਨਾ। ਲਓ ਵੀ ਸੱਜਣੋ, ਆਹ ਦੇਖ ਸਕਦੇ ਹੋ, ਆਹ ਵੱਛੀ ਆ ਮਗਰ, ਡੇਢ ਮਹੀਨੇ ਦੀ ਵੱਛੀ ਆ, ਚੰਗੀ ਕੁਆਲਿਟੀ ਦੀ ਸੀਮਨ ਦੀ ਆ। ਦੇਖ ਸਕਦੇ ਹੋ ਤੁਸੀਂ, ਬਾਈ ਦਾ ਫਾਰਮ ਬਹੁਤ ਵਧੀਆ ਬਣਿਆ, ਦੇਖ ਸਕਦੇ ਹੋ ਤੁਸੀਂ। ਤੇ ਪਰ ਕੰਮ ਉਦੋਂ ਖਰਾਬ ਹੋ ਜਾਂਦਾ ਜਦੋਂ ਬੰਦੇ ਕੰਮ ਵਾਲੇ ਨਾ ਮਿਲਣ। ਤੇ ਆਪਾਂ ਹੁਣ ਪੁੱਛਦੇ ਹਾਂ ਬਾਈ ਤੋਂ ਮੁੱਲ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਬਾਈ ਜੀ ਫੋਨ ਤੇ ਕਰਾਂਗੇ ਆਪਾਂ।
ਠੀਕ ਹੈ ਬਾਈ ਜੀ। ਲਓ ਵੀ ਸੱਜਣੋ, ਮੁੱਲ ਫੋਨ ਤੇ ਹੋ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਦੂਜੇ ਸੂਏ ਸੂਈ ਆ, ਦੁੱਧ ਵੀਹ ਪਲੱਸ ਸੀਗਾ, ਇਸ ਟਾਈਮ ਵੀਹ ਕਿਲੋ ਦੋ ਟਾਈਮਾਂ ਦਾ ਤੁਸੀਂ ਚੋ ਕੇ ਲਿਜਾ ਸਕਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਘਰੇ ਆ ਕੇ ਵੀ ਤੁਸੀਂ ਦੋ ਡੰਗ ਚੋ ਕੇ ਵੀ ਤਸੱਲੀ ਆਪਦੀ ਕਰ ਸਕਦੇ ਆ, ਪਰ ਇਹਨਾਂ ਨਹੀਂ ਉਹ ਜਿਹੜੀ ਗੱਲ ਦੱਸੀ ਗਈ ਹੈ ਸਾਫ਼ ਸੁਥਰੀ ਹੈ ਦੋਸਤੋ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਕਿੱਦਾਂ ਦੀ ਲੱਗੀ ਦੋਸਤੋ ਕਮੈਂਟ ਕਰਕੇ ਦੱਸਿਓ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।